खुलता तो यहाँ पे रोज डेली खुलता है, मतलब सुबह शाम, मतलब दोपहर को बंद होता है 2 घंटे ओनली, 1 से 3 बजे तक। और एतवार, संडे और एकादशी को भव्य इकट्ठ होता है यहाँ पे, भीड़ लगी रहती है, मतलब बहुत ज़्यादा इकट्ठ होता है और दूर दूर से लोग आते हैं, जैसे कोलकाता से हो गया, आज कोलकाता में पूजा हो रही है आज दिन की, वो कोलकाता से आ रखे हैं यहाँ पे।
जो एकादशी होता है, खुला रहता है, तो बंद होता है?
नहीं, सुबह से खुलता है मंदिर 5 बजे।
तो नहीं होता?
नहीं, नहीं, उस दिन बंद नहीं होता, बिल्कुल नहीं बंद होता है। और 10 बजे तक खुलता है, मतलब कीर्तन होता है उस रात, जागरण होता है, भव्य जागरण होता है। तो बहुत दूर दूर से संगत है, पंजाब, हरियाणा, राजस्थान, यूपी से भी आते हैं जी, कलकत्ता से आ रखे हैं आज, आते रहते हैं, बहुत दूर से आते हैं यहाँ पे मत्था टेकने के लिए। हरियाणा का, जैसे राजस्थान का पहला मंदिर है, दूसरा मंदिर है पंजाब का, अपना भव्य मंदिर बन गया पंजाब का, पूरे पंजाब में फेमस है ये।
ਮੰਦਿਰ ਨੂੰ ਤਕਰੀਬਨ ਬਣੇ ਨੂੰ 3 ਸਾਲ ਹੋ ਗਏ ਜੀ। ਸੰਗਤ ਦਾ ਪੂਰਾ ਪੰਜਾਬ, ਹਰਿਆਣਾ, ਇਹ ਖਾਟੂ ਧਾਮ ਜਿਹੜਾ ਹੈ, ਪਾਤੜਾਂ ਧਾਮ ਬਣ ਚੁੱਕਿਆ ਹੈ। ਇੱਥੇ ਜੋ ਵੀ ਬਾਬੇ ਦੀ ਸੁੱਖ ਸੁੱਖਦਾ ਹੈ, ਉਹ ਪੂਰੀ ਹੁੰਦੀ ਹੈ। ਸਾਡੇ ਪ੍ਰਧਾਨ ਰਾਜਕੁਮਾਰ ਜੀ ਨੇ ਮਨੋਂ ਤਨੋਂ ਇਸ ਮੰਦਿਰ ਦੀ ਸੇਵਾ ਕੀਤੀ ਹੈ, ਬਾਬੇ ਨੂੰ ਬਿਰਾਜਮਾਨ ਕੀਤਾ ਹੈ। ਜੋ ਵੀ ਇੱਥੇ ਯਾਤਰੀ ਆਏਗਾ, ਉਹਦੀ ਸੁੱਖ ਪੂਰੀ ਹੋਏਗੀ। ਤੇ ਅੱਜ ਸੁੱਖ ਕੇ ਦੇਖ ਲਓ, ਕੋਈ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਉਹ ਤੁਹਾਨੂੰ ਆਪਣੇ ਆਪ ਇੱਕ ਮਹੀਨੇ 'ਚ ਪਤਾ ਚੱਲ ਜਾਏਗਾ ਕਿ ਬਾਬੇ ਨੇ ਮੇਰੀ ਫਰਿਆਦ ਸੁਣ ਲਈ। ਸੰਗਤ ਦਾ ਤਕਰੀਬਨ ਤਿੰਨ ਬੱਸਾਂ ਦੀ ਰੋਜ਼ ਦੀ ਐਵਰੇਜ ਹੈ ਜੀ। ਇਕਾਦਸ਼ੀ ਹੈ ਜਿਵੇਂ ਕੱਲ੍ਹ ਨੂੰ, ਫਿਰ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਕਿ ਸੰਗਤ 20,000 ਆਉਂਦੀ ਹੈ ਕਿ 25,000 ਆਉਂਦੀ ਹੈ। ਲੰਗਰ ਇਕਾਦਸ਼ੀ ਨੂੰ, ਐਤਵਾਰ ਨੂੰ ਰੋਜ਼ ਚੱਲਦਾ ਹੈ। ਤੇ ਜਿਹੜੀ ਬੁਕਿੰਗ ਹੁੰਦੀ ਹੈ ਸਾਡੇ ਕੋਲੇ ਬੱਸਾਂ ਦੀ, ਜਿਵੇਂ ਅੱਜ ਅਸੀਂ ਸੰਗਰੂਰ ਤੋਂ ਬੱਸ ਆਈ ਹੈ, ਜੇ ਕਿਤੇ ਸਾਡੇ ਕੋਲੇ ਬੱਸ ਬੁਕਿੰਗ ਹੁੰਦੀ, ਅਸੀਂ ਇੱਥੇ ਨਾਸ਼ਤੇ ਦਾ ਇੰਤਜ਼ਾਮ ਕਰਦਾ। ਹੁਣ ਵੀ ਅਸੀਂ ਜਿੱਥੇ ਵੀ ਕੋਸ਼ਿਸ਼ ਹੋਈ, ਚਾਹ ਵਗੈਰਾ ਜ਼ਰੂਰ ਦੇਵਾਂਗੇ, ਸੰਗਤ ਦੀ ਸੇਵਾ ਕਰਾਂਗੇ।
ਕੀ ਨਾਮ ਹੈ ਜੀ ਆਪਣਾ?
ਬਲਵੀਰ ਸਿੰਘ ਜੀ।
ਕਿੱਥੋਂ ਆਏ?
ਸੰਗਰੂਰ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ ਮੱਥਾ ਟੇਕਣ ਖਾਟੂ ਸ਼ਾਮ ਜੀ ਦੇ ਬਾਰੇ?
ਪਹਿਲੀ ਗੱਲ ਤਾਂ ਖਾਟੂ ਸ਼ਾਮ ਜੀ ਨੂੰ ਪ੍ਰਣਾਮ। ਸਾਰੀ ਸੰਗਤ ਲੈ ਕੇ ਆਏ ਹਾਂ ਜੀ ਉਰੇ ਖਾਟੂ ਸ਼ਾਮ ਮੰਦਿਰ ਪਾਤੜਾਂ ਵਿੱਚ। ਇਹ ਮੰਦਿਰ 3 ਸਾਲ ਤੋਂ ਬਣੇ ਆ। ਜਦੋਂ ਵੀ ਅਸੀਂ ਆਉਂਦੇ ਹਾਂ, ਸਾਡੀ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ, ਜਲਦੀ ਪੂਰੀ ਹੁੰਦੀ ਹੈ।
ਕਿੱਥੋਂ ਕਿੱਥੋਂ ਸੰਗਤਾਂ ਆ ਰਹੀਆਂ ਨੇ?
ਹਾਂਜੀ।
ਸੰਗਤਾਂ ਕਿੱਥੋਂ ਕਿੱਥੋਂ ਆ ਰਹੀਆਂ ਨੇ?
ਇਹ ਸੰਗਰੂਰ ਤੋਂ ਆਈਆਂ ਨੇ, ਨੇੜੇ ਤੇੜੇ ਪਿੰਡਾਂ ਚੋਂ ਆਈਆਂ ਨੇ, ਧੂਰੀ ਤੋਂ ਆਈਆਂ ਨੇ, ਜ਼ਿਆਦਾ ਕਰਕੇ ਸੰਗਰੂਰ ਦੀਆਂ ਸੰਗਤਾਂ ਨੇ, ਸਾਰੇ ਕੀਰਤਨ ਵਾਲੀ ਸੰਗਤਾਂ ਨੇ ਜੀ। ਉਰੇ ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਨੇ ਜੀ, ਰਾਜਸਥਾਨ, ਹਰਿਆਣਾ, ਅੰਬਾਲਾ, ਪਟਿਆਲਾ, ਬਹੁਤ ਦੂਰ ਦੂਰ ਆਉਂਦੇ ਨੇ। ਇਹ ਜਗ੍ਹਾ ਦੀ ਮਾਨਤਾ ਬਹੁਤ ਜ਼ਿਆਦਾ ਹੈ।
ਕੀ ਨਾਮ ਹੈ ਜੀ?
ਆਪਣਾ ਸਰਵਣ ਕੁਮਾਰ ਸਚਦੇਵਾ ਜੀ।
ਸਚਦੇਵਾ ਜੀ, ਅੱਜ ਮੱਥਾ ਟੇਕਣਾ ਖਾਟੂ ਸ਼ਾਮ ਜੀ ਦੇ, ਕੀ ਕਹਿਣਾ ਚਾਹੋਗੇ ਨਾ?
ਅਸੀਂ ਤਾਂ ਕਹਿੰਦੇ ਜੀ, ਇੱਥੇ ਆ ਕੇ ਸਾਨੂੰ ਬਹੁਤ ਰਾਹਤ ਮਿਲਦੀ ਹੈ ਜੀ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਪਰਮਾਤਮਾ ਕਰੇ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਬਾਬਾ ਜੀ ਦੇ ਦਰਸ਼ਨ ਕਰਦੇ ਰਹਿਣ। ਜਦੋਂ ਤੋਂ ਵੀ ਅਸੀਂ ਸੁਣਿਆ, ਇੱਥੇ ਦੂਰੋਂ ਦੂਰੋਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਸਭ ਦਾ ਇਹੀ ਕਹਿਣਾ ਹੁੰਦਾ ਵੀ ਇੱਥੇ ਆ ਕੇ ਸਾਡੀਆਂ ਬਹੁਤ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਮਨ ਨੂੰ ਸੰਤੁਸ਼ਟੀ ਮਿਲਦੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਲੋਟੇ ਜੀ।
ਕਿੱਥੋਂ ਆਏ ਹੋ?
ਸੰਗਰੂਰ ਤੋਂ ਜੀ।
ਕੀ ਕਹਿਣਾ ਚਾਹੋਗੇ ਖਾਟੂ ਸ਼ਾਮ ਜੀ ਦੇ ਬਾਰੇ?
ਬੋਲ ਖਾਟੂ ਨਰੇਸ਼ ਕੀ ਜੈ। ਅਸੀਂ ਅੱਜ ਸੰਗਰੂਰ ਤੋਂ ਚੌਥੀ ਯਾਤਰਾ ਹੈ, ਜੋ ਕਿ ਅਸੀਂ ਅਲੱਗ-ਅਲੱਗ ਧਾਮਾਂ ਤੇ ਸੰਗਤ ਨੂੰ ਘੁਮਾ ਕੇ ਲਿਆਏ ਹਾਂ। ਅੱਜ ਸਾਡਾ ਮਤਲਬ ਕਿ ਚੌਥਾ ਰੂਟ ਜੋ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ ਸੀ, ਜਿਹੜੀ ਕਿ ਉਰੇ ਖਾਟੂ ਸ਼ਾਮ ਜੀ ਦੇ 3 ਸਾਲ 4 ਸਾਲ ਹੋ ਗਏ ਮੰਦਿਰ ਬਣੇ ਨੂੰ, ਸਾਡਾ ਚੌਥਾ ਪੰਜਵਾਂ ਗੇੜਾ ਹੈ। ਉਰੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਬਹੁਤ ਹੀ ਵਧੀਆ ਸ਼ਲਾਘਾਯੋਗ ਕਮੇਟੀ ਹੈ। ਜੋ ਇੱਥੇ ਦੇ ਪ੍ਰਧਾਨ ਜੀ ਨੇ, ਬਹੁਤ ਮਿਲਣਸਾਰ ਨੇ, ਬਹੁਤ ਵਧੀਆ ਕਮੇਟੀ ਆ। ਖਾਣਾ ਪੀਣਾ ਜੋ ਮਰਜ਼ੀ ਇਹਨਾਂ ਨੂੰ ਕਹੋ, ਤੁਹਾਡੇ 5 ਮਿੰਟਾਂ 'ਚ ਮੱਥਾ ਟੇਕਦੇ ਟੇਕਦੇ ਚਾਹ ਤਿਆਰ ਹੋ ਜਾਂਦੀ ਹੈ। ਲੋਕ ਉਰੋਂ ਪਤਾ ਨਹੀਂ ਕਿਹੜੀ ਸਟੇਟ ਹੈ ਵੀ ਜਿੱਥੋਂ ਸਟੇਟ ਤੋਂ ਉਰੇ ਆਉਂਦੇ ਨਹੀਂ ਹੈ। ਹਰ ਸਟੇਟ ਦੇ ਲੋਕ ਉਰੇ ਬੰਦੇ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਦੋਂ ਅਗਲੇ ਦੀ ਕਿਸੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਰੇ ਧਾਗਾ ਬੰਨ੍ਹ ਕੇ ਜਾਂਦਾ, ਅਗਲਾ ਖੋਲ੍ਹ ਕੇ ਜਾਂਦਾ ਹੈ, ਨਾਰੀਅਲ ਚੜ੍ਹਾ ਕੇ ਜਾਂਦਾ ਹੈ। ਜਾ ਕੇ ਚਾਰ ਬੰਦਿਆਂ ਨੂੰ ਦੱਸਦਾ ਹੀ ਮੈਂ ਉਹ ਮੰਦਿਰ 'ਚ ਗਿਆ ਸੀ, ਮੇਰੀ ਉੱਥੇ ਮਨੋਕਾਮਨਾ ਪੂਰੀ ਹੋ ਗਈ। ਉਹ 10 ਬੰਦਿਆਂ ਨੂੰ ਹੋਰ ਲੈ ਕੇ ਆਉਂਦਾ ਹੈ। ਅਸੀਂ ਕਹਿੰਦੇ ਵੀ ਉਰੇ ਮੰਦਿਰ ਦੇ ਵਿੱਚ ਖਾਟੂ ਨਰੇਸ਼ ਦੇ ਪਾਤੜਾਂ ਦੇ ਵਿੱਚ ਵੱਧ ਤੋਂ ਵੱਧ ਲੋਕ ਆਉਣ, ਮੱਥਾ ਟੇਕਣ, ਲੋਕਾਂ ਦੇ ਦਰਸ਼ਨ ਕਰਨ। ਜੈ ਸ਼ੰਕਰ ਭਗਵਾਨ ਕੀ ਜੈ।